ਮੈਂ ਨਹਿਰ ਤੋਂ ਅੱਜ ਘਰ ਤੋਂ ਨਹਿਰ ਵੱਲ ਆ ਰਿਹਾ ਸੀਗਾ, ਉੱਥੇ ਨਾ ਪੁਲਿਸ ਖੜੀ ਹੋਈ ਸੀਗੀ। ਮੈਂ ਪੁੱਛਿਆ, ਸਰ ਕੀ ਹੋਇਆ ਉੱਥੇ? ਕਹਿੰਦੇ ਵੀ ਕੁਛ ਨਹੀਂ ਹੋਇਆ। ਉੱਥੇ 2-4 ਮਿੰਟ ਬਾਅਦ ਮੇਰੇ ਨਾਲ ਬਹਿਸਣ ਲੱਗ ਗਏ ਵੀ ਜਾਮ ਲੱਗ ਰਿਹਾ, ਪਰੇ ਹੋ ਜਾਓ। SHO ਰੀਡਰ ਤੇ SHO ਮੇਰੇ ਨਾਲ ਗਾਲੀ ਗਲੋਚ ਕਰਨ ਲੱਗ ਗਏ। ਇਹਨਾਂ ਨੇ ਗੱਡੀ ਬਿਠਾ ਲਿਆ, ਧੱਕੇ ਧੁੱਕੇ ਮਾਰ ਕੇ ਕੈਮਰਾ ਖੋਇਆ ਮੇਰਾ ਉਹਨਾਂ ਨੇ, ਬਦਤਮੀਜ਼ੀ ਕੀਤੀ ਉਹਨਾਂ। ਕੰਪਲੇਂਟ ਲਿਖਾਤੀ ਉਹਨਾਂ ਦੀ ਤੇ ਬਣਦੀ ਕਾਰਵਾਈ ਉਹਨਾਂ ਦੀ ਕੀਤੀ ਜਾਵੇ।
ਤੁਹਾਡੇ ਕਿੱਥੇ ਲੱਗੀ ਸੱਟ?
ਮੇਰੇ ਅੱਖ ਤੇ ਮਾਰਿਆ ਨੇ ਇੱਥੇ ਜੀ।
ਮੈਡੀਕਲ ਕਰਾ।
ਮੈਂ ਉਹਨੇ ਮੁੱਕੇ ਮਾਰੇ ਮੇਰੇ।
ਕੀ ਮਾਰਿਆ ਕੀ ਹੈ? ਤੇ ਮੈਡੀਕਲ ਕਰਾਇਆ ਤੁਸੀਂ?
ਮੈਡੀਕਲ ਕਰਾਇਆ ਇੱਥੇ ਜੀ।
ਕੀ ਚਾਹੁੰਦੇ ਕੀ ਹੋ, ਕੀ ਮੰਗ ਕਰਦੇ ਹੋ?
ਉਹਨਾਂ ਦੀ ਕਾਰਵਾਈ ਕੀਤੀ ਜਾਵੇ ਉਹਨਾਂ 'ਤੇ।
ਅੱਜ ਸਟੇਟ ਮੀਡੀਆ ਕਲੱਬ ਵੱਲੋਂ ਪੱਤਰਕਾਰ ਭਾਈਚਾਰਾ ਇਸ ਲਈ ਇਕੱਠਾ ਹੋਇਆ, ਸਾਡਾ ਇੱਕ ਪੱਤਰਕਾਰ ਭਰਾ ਆ ਜੱਗਾ, ਉਹਦੇ ਨਾਲ ਕਿਸੇ SHO ਨੇ ਮਿਸਬਿਹੇਵ ਕੀਤਾ, ਉਹਦੇ ਨਾਲ ਕੁੱਟਮਾਰ ਕੀਤੀ ਹੈ। ਇਸ ਮਸਲੇ ਦੇ ਵਿੱਚ ਅਸੀਂ ਇਸੇ ਇਕੱਠੇ ਹੋਏ ਹਾਂ ਤੇ ਜੋ ਵੀ ਇਹ ਜੱਗੇ ਦੀ ਇੱਛਾ ਹੋਊਗੀ ਮਨ ਦੀ, ਜੋ ਇਹ ਚਾਹੁੰਦਾ ਆ ਉਹ ਅਸੀਂ ਕਰਾਵਾਂਗੇ, ਚਾਹੇ ਉਹ ਕਾਰਵਾਈ ਵਾਲੇ ਪਾਸੇ ਹੋਵੇ, ਚਾਹੇ ਉਹ SHO ਵੱਲੋਂ ਮਾਫੀ ਮੰਗੀ ਜਾਵੇ, ਚਾਹੇ ਉਹ ਕੁਛ ਵੀ ਇਹ ਚਾਹੁੰਦਾ ਉਹ ਅਸੀਂ ਉਹ ਕਰਾਉਣ 'ਤੇ ਪਾਬੰਦ ਆ। ਤੇ ਕੱਲ੍ਹ ਨੂੰ ਅਸੀਂ 12 ਵਜੇ ਸਾਰੇ ਪੱਤਰਕਾਰਾਂ ਨੂੰ ਬੇਨਤੀ ਕਰਦੇ ਹਾਂ ਲੁਧਿਆਣੇ ਦੇ, ਕੱਲ੍ਹ ਨੂੰ 12 ਵਜੇ ਸ਼ਿਮਲਾਪੁਰੀ ਥਾਣੇ ਵਿੱਚ ਇਕੱਠੇ ਹੋਣਾ ਆ ਤੇ ਜਿਸ ਸਬੰਧ ਵਿੱਚ ਇਹਦੀ ਜਿਹੜੀ ਵੀ ਕਾਰਵਾਈ ਅਸੀਂ ਉਹ ਕਰਾਉਣ ਦੇ ਪਾਬੰਦ ਰਵਾਂਗੇ।
ਹਾਂਜੀ,
ਕੀ ਗੱਲਬਾਤ ਹੋਈ ਹੈ?
ਕੀ ਨਾਮ ਹੈ?
ਕੀ ਨਾਮ ਹੈ ਜੀ?
ਮੇਰਾ ਨਾਮ ਜੱਗਾ ਹੈਗਾ, ਸੁਖਵੀਰ ਸਿੰਘ ਫੋਟੋਗ੍ਰਾਫਰ ਮੈਂ ਕੰਮ ਕਰਦਾ।
ਕਿਹੜੇ ਚੈਨਲ ਤੋਂ?
ਮੈਂ ਨਾਉ ਦਾ ਚੈਨਲ ਕੰਮ ਕਰਦਾ ਆਪਣਾ। ਅਤੇ ਮੈਂ ਨਾ ਨਹਿਰ ਤੋਂ ਅੱਜ ਘਰ ਤੋਂ ਨਹਿਰ ਵੱਲ ਆ ਰਿਹਾ ਸੀਗਾ, ਉੱਥੇ ਨਾ ਪੁਲਿਸ ਖੜੀ ਹੋਈ ਸੀਗੀ। ਮੈਂ ਪੁੱਛਿਆ, ਸਰ ਕੀ ਹੋਇਆ ਉੱਥੇ? ਕਹਿੰਦੇ ਵੀ ਕੁਛ ਨਹੀਂ ਹੋਇਆ। ਉੱਥੇ 2-4 ਮਿੰਟ ਬਾਅਦ ਮੇਰੇ ਨਾਲ ਬਹਿਸਣ ਲੱਗ ਗਏ ਵੀ ਜਾਮ ਲੱਗ ਰਿਹਾ, ਪਰੇ ਹੋ ਜਾਓ। SHO ਰੀਡਰ ਤੇ SHO ਮੇਰੇ ਨਾਲ ਗਾਲੀ ਗਲੋਚ ਕਰਨ ਲੱਗ ਗਏ। ਇਹਨਾਂ ਨੇ ਗੱਡੀ ਬਿਠਾ ਲਿਆ, ਧੱਕੇ ਧੁੱਕੇ ਮਾਰ ਕੇ ਕੈਮਰਾ ਖੋਇਆ ਮੇਰਾ ਉਹਨਾਂ ਨੇ, ਬਦਤਮੀਜ਼ੀ ਕੀਤੀ ਉਹਨਾਂ ਨੇ ਮੇਰੇ।
ਕਿਹੜੇ SHO ਨੇ ਗਾਲੀ ਗਲੋਚ ਕੀਤੀ ਹੈ?
ਸਾਹਨੇਵਾਲ ਦਾ।
ਕੀ ਨਾਮ ਕੀ ਹੈ?
ਨਾਮ ਸਰ ਨਹੀਂ ਮੈਨੂੰ ਪਤਾ ਉਹਦਾ।
ਤੇ ਹੁਣ ਕੀ ਕਹਿਣਾ, ਕੀ ਕੀ ਕਾਰਵਾਈ ਕੀ ਕੀਤੀ?
ਮੈਂ ਥਾਣੇ ਸ਼ਿਮਲਾਪੁਰੀ ਥਾਣੇ ਕੰਪਲੇਂਟ ਲਿਖਾਤੀ ਉਹਨਾਂ ਦੀ ਤੇ ਬਣਦੀ ਕਾਰਵਾਈ ਉਹਨਾਂ ਦੀ ਕੀਤੀ ਜਾਵੇ।
ਤੁਹਾਡੇ ਕਿੱਥੇ ਲੱਗੀ ਸੱਟ?
ਮੇਰੇ ਅੱਖ ਤੇ ਮਾਰਿਆ ਨੇ ਇੱਥੇ ਜੀ।
ਮੈਡੀਕਲ ਕਰਾ।
ਮੈਂ ਉਹਨੇ ਮੁੱਕੇ ਮਾਰੇ ਮੇਰੇ।
ਕੀ ਮਾਰਿਆ ਕੀ ਹੈ? ਤੇ ਮੈਡੀਕਲ ਕਰਾਇਆ ਤੁਸੀਂ?
ਮੈਡੀਕਲ ਕਰਾਇਆ ਇੱਥੇ ਜੀ।
ਕੀ ਚਾਹੁੰਦੇ ਕੀ ਹੋ, ਕੀ ਮੰਗ ਕਰਦੇ ਹੋ?
ਉਹਨਾਂ ਦੀ ਕਾਰਵਾਈ ਕੀਤੀ ਜਾਵੇ ਉਹਨਾਂ 'ਤੇ ਜੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਕਿਤੇ ਆਪਣੇ ਮੀਡੀਆ ਭਾਈਚਾਰਾ ਨਾਲ ਹੁੰਦਾ, ਉਹ ਲੋਕਾਂ ਨਾਲ ਹੋਰ ਕਿੱਦਾਂ ਕਰਦਾ ਹੋਵੇਗਾ ਉਹ।
ਪੁਲਿਸ ਅਧਿਕਾਰੀਆਂ ਚੋਂ ਕਿਹਦੇ ਨਾਲ ਗੱਲਬਾਤ ਹੋਈ ਤੁਹਾਡੀ?
ਗਏ ਸੀ ਉੱਪਰ, ਕਹਿੰਦੇ ਵੀ ਸੁਖਵਿੰਦਰ ਸਰ ਉੱਪਰ ਕਹਿੰਦੇ ਵੀ 12 ਵਜੇ ਟਾਈਮ ਕਾ ਰੱਖਿਆ ਵਾ ਉਹਨਾਂ ਨੇ।
ਤੁਸੀਂ ਕੋਈ ਕੰਪਲੇਂਟ ਦਿੱਤੀ ਹੈ?
ਹਾਂਜੀ, ਦਿੱਤੀ, ਕੰਪਲੇਂਟ ਦਿੱਤੀ।
ਤੁਹਾਡੀ ਕਾਰਵਾਈ ਨਾ ਹੋਈ ਫਿਰ?
ਫਿਰ ਕੀ, ਸਾਰੇ ਭਾਈਚਾਰਾ ਨਾਲ ਆ ਸਾਡੇ ਜੀ।
ਪੱਤਰਕਾਰ ਭਾਈਚਾਰੇ ਨੂੰ ਕੀ ਅਪੀਲ ਹੈ?
ਪੱਤਰਕਾਰ ਭਾਈ ਨੂੰ ਕਹਿੰਦੇ ਵੀ ਕੋਈ ਵੀ ਕਿਤੇ ਨਾ ਕਿਤੇ ਐਸੀ ਘਟਨਾ ਹੁੰਦੀ ਹੈ ਵੀ ਸਾਰੇ ਇਕਜੁੱਟ ਇਕੱਠੇ ਹੋ ਕੇ ਨਾਲ ਖੜਨ ਸਾਰਿਆਂ ਦੇ।
ਹਾਂਜੀ ਟੰਡਨ ਸਾਹਿਬ, ਅੱਜ ਥਾਣੇ ਦੇ ਬਾਹਰ ਇਕੱਠੇ ਹੋਏ ਆ ਸ਼ਿਮਲਾਪੁਰੀ, ਕੀ ਕਾਰਨ ਰਿਹਾ?
ਅੱਜ ਸਟੇਟ ਮੀਡੀਆ ਕਲੱਬ ਵੱਲੋਂ ਪੱਤਰਕਾਰ ਭਾਈਚਾਰਾ ਇਸ ਲਈ ਇਕੱਠਾ ਹੋਇਆ, ਸਾਡਾ ਇੱਕ ਪੱਤਰਕਾਰ ਭਰਾ ਆ ਜੱਗਾ, ਉਹਦੇ ਨਾਲ ਕਿਸੇ SHO ਨੇ ਮਿਸਬਿਹੇਵ ਕੀਤਾ, ਉਹਦੇ ਨਾਲ ਕੁੱਟਮਾਰ ਕੀਤੀ ਹੈ। ਇਸ ਮਸਲੇ ਦੇ ਵਿੱਚ ਅਸੀਂ ਇਸੇ ਇਕੱਠੇ ਹੋਏ ਹਾਂ ਤੇ ਜੋ ਵੀ ਇਹ ਜੱਗੇ ਦੀ ਇੱਛਾ ਹੋਊਗੀ, ਮਨ ਦੀ ਜੋ ਇਹ ਚਾਹੁੰਦਾ ਆ, ਉਹ ਅਸੀਂ ਕਰਾਵਾਂਗੇ, ਚਾਹੇ ਉਹ ਕਾਰਵਾਈ ਵਾਲੇ ਪਾਸੇ ਹੋਵੇ, ਚਾਹੇ ਉਹ SHO ਵੱਲੋਂ ਮਾਫੀ ਮੰਗੀ ਜਾਵੇ, ਚਾਹੇ ਉਹ ਕੁਛ ਵੀ ਇਹ ਚਾਹੁੰਦਾ, ਉਹ ਅਸੀਂ ਉਹ ਕਰਾਉਣ 'ਤੇ ਪਾਬੰਦ ਆ।
ਹੂੰ। ਪੂਰਾ ਮੈਟਰ ਕੀ ਹੈ, ਥੋੜ੍ਹਾ ਸਮਝਾ ਦਿਓ ਕਿ ਕਿਉਂਕਿ ਪੱਤਰਕਾਰ ਵੀਰ ਦੇ ਨਾਲ ਕੁੱਟ ਹੋਈ ਹੈ, ਵੱਡਾ ਮਾਮਲਾ।
ਜੱਗੇ ਦੇ ਕਹਿਣ ਦੇ ਮੁਤਾਬਿਕ ਇਹ ਆ ਵੀ ਜਿਹੜਾ ਈਸ਼ਰ ਨਗਰ ਪੁਲ ਦੇ ਉੱਪਰ ਇਹ ਕਵਰੇਜ ਕਰ ਰਿਹਾ ਸੀਗਾ, ਜਿਹੜਾ ਕੱਲ੍ਹ ਮਰਡਰ ਹੋਇਆ ਵਾ, ਉੱਥੇ ਫੋਟੋ ਕਰ ਰਿਹਾ ਸੀ, ਉੱਥੇ ਉਹਦੇ SHO ਦੇ ਰੀਡਰ ਨੇ ਇਹਦੇ ਨਾਲ ਮਿਸਬਿਹੇਵ ਕੀਤਾ, ਇਹਨੂੰ ਜਾਅਲੀ ਪੱਤਰਕਾਰ ਕਿਹਾ, ਜਿਸ ਤੋਂ ਬਾਅਦ ਇਹਨੇ SHO ਨੂੰ ਦੱਸਿਆ ਤੇ SHO ਨੇ ਜੋ ਇਹਨੇ ਦੱਸਿਆ ਵੀ ਇਹਦੇ ਚਪੇੜ ਮਾਰੀ।
ਫੋਨ ਬੰਦ ਕਰੋ, ਮੋਬਾਈਲ ਸਾਇਲੈਂਟ ਲਾਓ। ਹੂੰ ਹੂੰ ਹੂੰ
ਇਸ ਤੋਂ ਬਾਅਦ ਇਹਨੂੰ ਧੌਣ ਤੋਂ ਫੜ ਕੇ ਗੱਡੀ 'ਚ ਪਾ ਕੇ ਪਹਿਲਾਂ ਸ਼ਿਮਲਾਪੁਰੀ ਚੌਂਕੀ, ਫਿਰ ਥਾਣੇ ਲੈ ਕੇ ਆਏ ਆ।
ਹੂੰ
ਇਸ ਤੋਂ ਬਾਅਦ ਉਹਨੂੰ ਪੱਤਰਕਾਰਾਂ ਨੇ ਇੱਥੋਂ ਆ ਕੇ ਛੁਡਾਇਆ ਵਾ ਤੇ ਇਹਦਾ ਮੈਡੀਕਲ ਕਰਾ ਕੇ ਅਸੀਂ ਦਰਖਾਸਤ ਦਿੱਤੀ ਹੈ ਤੇ ਡਿਪਟੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਜੋ ਵੀ ਤੁਹਾਡੀ ਦਿਲ ਦੀ ਤਸੱਲੀ ਹੋਊਗੀ ਜਾਂ ਕਾਰਵਾਈ ਹੋਊਗੀ, ਉਹ ਅਸੀਂ ਕਰਾਵਾਂਗੇ।
ਕਾਰਨ ਕੀ ਹੈ ਜਿਹੜਾ ਇਹਦੇ ਨਾਲ ਕੁੱਟਮਾਰ ਕੀਤੀ ਗਈ ਹੈ?
ਕਾਰਨ ਤਾਂ ਹੁਣ SHO ਦੱਸ ਸਕਦਾ ਕੀ ਹੋ ਸਕਦਾ ਵੀ ਪੱਤਰਕਾਰ ਨਾਲ, ਜੇ ਪੱਤਰਕਾਰ ਨਾਲ ਕੁੱਟਮਾਰ ਕੀਤੀ ਹੈ ਤੇ ਅੱਜ ਅਸੀਂ ਇਕੱਠੇ ਹੋਏ ਹਾਂ ਤਾਂ ਇਹਦੀ ਵੀ ਕਾਰਵਾਈ ਨਹੀਂ ਹੋਈ। ਤੇ ਕੱਲ੍ਹ ਨੂੰ ਅਸੀਂ 12 ਵਜੇ ਸਾਰੇ ਪੱਤਰਕਾਰਾਂ ਨੂੰ ਬੇਨਤੀ ਕਰਦੇ ਹਾਂ ਲੁਧਿਆਣੇ ਦੇ, ਕੱਲ੍ਹ ਨੂੰ 12 ਵਜੇ ਸ਼ਿਮਲਾਪੁਰੀ ਥਾਣੇ ਵਿੱਚ ਇਕੱਠੇ ਹੋਣਾ ਆ ਤੇ ਜਿਸ ਸਬੰਧ ਵਿੱਚ ਇਹਦੀ ਜਿਹੜੀ ਜਿਹੜੀ ਵੀ ਕਾਰਵਾਈ ਅਸੀਂ ਉਹ ਕਰਾਉਣ ਦੇ ਪਾਬੰਦ ਰਵਾਂਗੇ।
ਹੂੰ। ਲੱਗਦਾ ਨਹੀਂ ਵੀ ਪੱਤਰਕਾਰ ਨਾਲ ਇਸ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਵੱਲੋਂ ਕੁੱਟ ਕੀਤੀ ਗਈ ਹੈ ਤੇ ਆਮ ਲੋਕਾਂ ਦੇ ਨਾਲ ਫਿਰ ਕਿੱਦਾਂ ਦਾ ਦੁਰਵਿਵਹਾਰ ਕੀਤਾ ਜਾਊਗਾ ਜੀ?
ਤੇ ਸਾਰੀ ਪੁਲਿਸ ਨਹੀਂ ਮਾੜੀ ਹੈਗੀ, ਇਹ SHO ਨੇ ਪਹਿਲਾਂ ਵੀ ਦੋ ਤਿੰਨ ਵਾਰੀ ਪੱਤਰਕਾਰਾਂ ਨੂੰ ਇੱਦਾਂ ਹੀ ਮਿਸਬਿਹੇਵ ਕੀਤਾ ਆ।
ਹੂੰ।
ਕੋਈ ਨਹੀਂ, ਕੱਲ੍ਹ ਡਿਪਟੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਉਹਨੂੰ ਬੁਲਾ ਕੇ ਆ ਜਿਹੜੇ ਵੀ ਬਣਦੀ ਹੈ ਕਾਰਵਾਈ ਉਹ ਕਰਨਗੇ।
ਪੱਤਰਕਾਰ ਭਾਈਚਾਰੇ ਨੂੰ ਕੀ ਅਪੀਲ ਹੈ ਕਿ ਇਸ ਤਰ੍ਹਾਂ ਦੇ ਮੌਕੇ ਤੇ ਸਾਥ ਬਣ ਕੇ ਖੜਨਾ ਚਾਹੀਦਾ?
ਅਸੀਂ ਤਾਂ ਪਹਿਲਾਂ ਹੀ ਇਕੱਠੇ ਹਾਂ, ਸਟੇਟ ਮੀਡੀਆ ਕਲੱਬ ਜਾਂ ਬਾਕੀ ਪੱਤਰਕਾਰ ਭਾਈਚਾਰਾ, ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਇੱਕ ਆਵਾਜ਼ 'ਤੇ ਇਕੱਠੇ ਹੋ ਜਾਂਦੇ ਆ।
ਹੂੰ
ਅਸੀਂ ਫਿਰ ਵੀ ਅਪੀਲ ਕਰਦੇ ਹਾਂ ਵੀ ਇਸ ਤਰ੍ਹਾਂ ਦੇ ਜਿਹੜੀ ਜਿਹੜੀ ਵੀ ਸਿਚੁਏਸ਼ਨ ਆ, ਉਸ ਸਿਚੁਏਸ਼ਨ ਦੇ ਵਿੱਚ ਸਾਰੇ ਪੱਤਰਕਾਰਾਂ ਨੂੰ ਇਕੱਠਾ ਹੋਣਾ ਚਾਹੀਦਾ ਤੇ ਇਕੱਠੇ ਹੋ ਕੇ ਰਹੋ, ਨਹੀਂ ਤਾਂ ਜੋ ਅੱਜ ਜੱਗੇ ਨਾਲ ਹੋਇਆ ਉਹ ਤੁਹਾਡੇ ਨਾਲ ਕੱਲ੍ਹ ਨੂੰ ਹੋ ਸਕਦਾ ਤੇ ਉਹ ਦਿਨ ਦੂਰ ਨਹੀਂ ਹੈਗਾ ਵੀ ਇਕੱਲੇ ਇਕੱਲੇ ਦੇ ਛਿੱਤਰ ਵੱਜਣਗੇ ਤੇ ਇੱਦਾਂ ਹੀ ਮਾਰਨਗੇ।
ਹੂੰ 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 ਹੂੰ। ਤੇ ਹੁਣ ਜੇਕਰ ਇਹ ਜਿਹੜੀ ਆ ਉਹਨਾਂ ਨੇ ਦੱਸਿਆ ਵੀ ਕਾਰਵਾਈ ਦੀ ਮੰਗ ਕੀਤੀ ਆ, ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਅਗਲਾ ਕੀ ਸੰਘਰਸ਼ ਹੋਏਗਾ ਪੱਤਰਕਾਰਾਂ ਦਾ?
ਨਹੀਂ, ਕਾਰਵਾਈ ਹੋਊਗੀ, 110% ਹੋਊਗੀ। ਨਾ ਹੋਣ ਦਾ ਮਤਲਬ ਹੀ ਨਹੀਂ ਬਣਦਾ, ਸਾਨੂੰ ਆਉਂਦੀ ਕਰਾਉਣੀ ਕਿਵੇਂ ਕਰਾਉਣੀ ਹੈ, ਨਾ ਆਉਣ ਦਾ ਤਾਂ ਮਤਲਬ ਹੀ ਨਹੀਂ ਬਣਦਾ।
ਬਸ ਠੀਕ,
ਹਰੇਕ ਪਿਓ ਦਾ ਇੱਕ ਪਿਓ ਹੁੰਦਾ, ਸਾਡਾ ਵੀ ਹੈ ਤੇ ਇਹਨਾਂ ਦਾ ਵੀ ਹੈ।
ਬਸ ਠੀਕ ਹੈ, ਧੰਨਵਾਦ।
ਪੱਤਰਕਾਰ ਯੂਨਾਈਟਿਡ ਪੋਸਟ ਤੋਂ ਤੇ ਸਟੇਟ ਮੀਡੀਆ ਕਲੱਬ ਤੋਂ ਮੈਂ ਸੈਕਟਰੀ ਹਾਂ।
ਹੂੰ
ਸੋ ਅੱਜ ਸਾਡਾ ਭਰਾ ਜੱਗਾ ਜਿਹੜਾ ਨਾਲ ਖੜਾ ਆ, ਇਹਦੇ ਨਾਲ ਇੱਕ ਵਾਰਦਾਤ ਹੋਈ ਆ।
ਹੂੰ
ਪਤਾ ਲੱਗਾ ਕਿ ਕਿਤੇ ਜੱਗਾ ਖਬਰ ਕਰਨ ਗਿਆ ਸੀਗਾ ਤੇ ਉੱਥੇ ਇਹਨਾਂ ਥੋੜ੍ਹਾ ਜਿਹਾ ਮਿਸਬਿਹੇਵ ਕੀਤਾ ਗਿਆ ਆ ਜਿਹੜੇ ਪ੍ਰਸ਼ਾਸਨ ਪੁਲਿਸ ਅਧਿਕਾਰੀਆਂ ਵੱਲੋਂ।
ਹੂੰ ਹੂੰ
ਸੋ ਗੱਲ ਇੱਦਾਂ ਆ ਕਿ ਪੁਲਿਸ ਅਧਿਕਾਰੀ ਆਪਣੀ ਜਗ੍ਹਾ ਠੀਕ ਹੋ ਸਕਦੇ ਨੇ ਕਿ ਪਰ ਕਿਸੇ ਨੂੰ ਮਾਰਨਾ ਤੇ ਕਿਸੇ ਨੂੰ ਗੱਡੀ 'ਚ ਬਿਠਾ ਕੇ ਇੱਦਾਂ ਲੈ ਕੇ ਆਉਣਾ ਤੇ ਉਹਦੀ ਇਮੇਜ 'ਤੇ ਧੱਬਾ ਲਾਉਣਾ, ਕਿਉਂਕਿ ਪੱਤਰਕਾਰਤਾ ਦੇ ਵਿੱਚ ਅਸੀਂ ਦਿਨ ਰਾਤ ਨਹੀਂ ਦੇਖਦੇ, ਅਸੀਂ ਕੋਈ ਊਚ ਨੀਚ ਨਹੀਂ ਦੇਖਦੇ, ਸਾਰਿਆਂ ਨਾਲ ਖੜੀਦਾ ਆ ਤੇ ਪ੍ਰਸ਼ਾਸਨ ਦੀ ਅਸੀਂ ਬਕਾਇਦਾ ਹਮੇਸ਼ਾ ਸਾਥ ਦਿੰਦੇ ਹਾਂ।
ਹੂੰ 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 ਹੂੰ
ਜੋ ਕਿਤੇ ਕੋਈ ਕਮੀ ਪੇਸ਼ੀ ਆ ਪ੍ਰਸ਼ਾਸਨ ਦੀ, ਕਿਤੇ ਨਾ ਕਿਤੇ ਪ੍ਰਸ਼ਾਸਨ ਵਾਲੇ ਵੀ ਸਾਨੂੰ ਰਿਕੁਐਸਟ ਕਰਦੇ ਆ, ਯਾਰ ਦੇਖ ਲਿਓ, ਅਸੀਂ ਉਹ ਵੀ ਦੇਖਦੇ ਹਾਂ। ਪਰ ਇਹਦਾ ਮਤਲਬ ਇਹ ਨਹੀਂ ਕਿ ਕੋਈ ਵੀ ਹੱਥ ਚੱਕੇ।
ਹੂੰ
ਦੇਖੋ, ਭਾਈਚਾਰਾ ਸਾਡਾ ਪਹਿਲਾਂ ਆ, ਜੇ ਪ੍ਰਸ਼ਾਸਨ ਦੇ ਵਿੱਚ ਯੂਨਿਟੀ ਆ ਤਾਂ ਸਾਡੀ ਵੀ ਯੂਨਿਟੀ ਆ, ਤੇ ਮੈਂ ਜੱਗੇ ਦੇ ਨਾਲ ਖੜਾ ਆ। ਜੇ ਕੋਈ ਵੀ ਜੱਗੇ ਦਾ ਜੋ ਵੀ ਫੈਸਲਾ ਹੋਏਗਾ, ਮੈਂ ਉਹਦੇ ਨਾਲ ਮੋਢਾ ਲਾ ਕੇ ਖੜਾ ਆ, ਤੇ ਸਾਡਾ ਪੂਰਾ ਸਟੇਟ ਮੀਡੀਆ ਕਲੱਬ ਵੀ ਖੜਾ ਆ, ਤੇ ਹੋਰ ਵੀ ਮੈਂ ਪੱਤਰਕਾਰ ਭਾਈਚਾਰਾ ਜਿਹੜਾ ਵੀ ਕੋਈ ਵੀ ਡਿਜੀਟਲ ਪ੍ਰੈਸ ਕਲੱਬ ਆ, ਕੋਈ ਵੀ ਪ੍ਰੈਸ ਕਲੱਬ ਆ, ਜਿੰਨੇ ਵੀ ਆ, ਉਹ ਇਹ ਨਾ ਸੋਚੋ ਕਿ ਅਸੀਂ ਫਲਾਨਾ ਪ੍ਰੈਸ ਕਲੱਬ ਆ, ਅਸੀਂ ਫਲਾਨਾ ਆ। ਕਹਿੰਦੇ ਆ ਉਹ ਇੱਕ ਇੱਕ ਦਿਨ ਜਿਹੜੀ ਆ ਜੰਗਲ ਦੀ ਅੱਗ ਫੈਲਣੀ ਆ, ਉਹ ਕਿਸੇ ਕੋਈ ਪੇੜ ਨਹੀਂ ਦੇਖਣਾ ਕਿ ਉਹ ਚੀੜ ਦਾ ਆ ਕਿ ਉਹ ਨਿੰਮ ਦਾ ਕਿ ਪਿੱਪਲ ਦਾ ਕਿ ਬਬੂਲ ਦਾ, ਸਾਰੇ ਪੇੜਾਂ ਨੂੰ ਉਹਨੇ ਖਾਕ ਕਰ ਦੇਣਾ ਅੱਗ ਨੂੰ।
ਹੂੰ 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 ਹੂੰ
ਸੋ ਜੱਗੇ, ਅਸਲ ਗੱਲ ਤਾਂ ਜੱਗੇ ਨੂੰ ਪਤਾ ਕੀ ਹੋਈ ਆ, ਜਾਂ ਫਿਰ ਉੱਥੋਂ ਦੀ ਵੀਡੀਓ ਨਿਕਲਵਾਈ ਜਾਵੇ ਜਿਹੜੀ ਉੱਥੇ ਜੱਗੇ ਦੇ ਕਹਿਣ ਦੇ ਮੁਤਾਬਕ ਸਰਕਾਰੀ ਕੈਮਰੇ ਲੱਗੇ ਹੋਏ ਆ ਉੱਥੇ।
ਹੂੰ
ਪਰ ਇੱਕੋ ਹੀ ਅਪੀਲ ਆ ਕਿ ਕਿਸੇ ਤੇ ਵੀ ਹੱਥ ਚੱਕਣਾ, ਇਹ ਕਾਨੂੰਨ ਹੀ ਕਹਿੰਦਾ ਆ ਵੀ ਜੇ ਕੋਈ ਚੋਰ ਵੀ ਤੁਸੀਂ ਫੜਦੇ ਹੋ ਤਾਂ ਚੋਰ ਤੇ ਵੀ ਹੱਥ ਨਾ ਚੱਕੋ, ਉਹਨੂੰ ਪੁਲਿਸ ਨੂੰ ਫੜਾਓ। ਪਰ ਪੁਲਿਸ ਖੁਦ ਜੇ ਹੱਥ ਚੱਕਦੀ ਆ ਜਾਂ ਇਹਨੂੰ ਗੱਡੀ 'ਚ ਬਿਠਾ ਕੇ ਲੈ ਕੇ 2 ਘੰਟੇ ਇਹਨੂੰ ਥਾਣੇ ਦੇ ਚੌਂਕੀ ਵਿੱਚ ਬਿਠਾਇਆ ਗਿਆ, ਤਾਂ ਇਹਦੀ ਵੀ ਆਤਮਾ ਤੇ ਇੱਕ ਬੋਝ ਆ।
ਹੂੰ
ਅਸੀਂ ਜੱਗੇ ਦੇ ਨਾਲ ਆ ਤੇ ਮਰਦੇ ਦਮ ਤੱਕ ਖੜੇ ਆ।
ਠੀਕ ਹੈ, ਠੀਕ ਹੈ,
ਫੈਸਲਾ ਜੱਗੇ ਦਾ ਹੋਏਗਾ। ਜੇ ਉਹ ਇਹ ਉਹਨਾਂ ਕੰਪਰੋਮਾਈਜ਼ ਕਰਨਾ ਚਾਹੁੰਦਾ, ਕੋਈ ਕਾਰਵਾਈ ਕਰਾਉਣਾ ਚਾਹੁੰਦਾ, ਜੋ ਜੱਗਾ ਕਹੇਗਾ ਅਸੀਂ ਖੜੇ ਆ।
ਠੀਕ ਹੈ, ਧੰਨਵਾਦ।
ਪ੍ਰੈਸ ਏਕਤਾ ਜਿੰਦਾਬਾਦ।